ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਈ 15-16 ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਤੋਂ ਪਿੰਡ ਸ਼ਾਹਬਾਜ਼ਪੁਰ ਦੀ। ਓਨਰ ਬਲਜੀਤ ਬਾਈ ਵੀਰ ਦੇ ਕੋਲ ਆਇਆ ਦੋਸਤੋ, ਦੇ ਨਾਲ ਵੀਰ ਸੇਮਾ ਸ਼ਾਹਬਾਜ਼ਪੁਰ ਵੀ ਆਪਣੇ ਨਾਲ ਜੁੜਿਆ ਰਹੂਗਾ। ਪੂਰੀ ਡਿਟੇਲ ਆਪਾਂ ਲੈਂਦੇ ਰਵਾਂਗੇ, ਨਾਲ ਦੀ ਨਾਲ ਹੀ ਪਸ਼ੂ ਤੁਹਾਨੂੰ ਦਿਖਾਵਾਂਗੇ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ 5 ਨਗ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਸੂਈਆਂ ਸਵਾਈਆਂ ਨੇ, ਇੱਕ ਪੂਰੀ ਤਿਆਰੀ ਤੇ ਆ, ਠੀਕ ਹੈ ਜੀ। ਕੋਈ 15-20 ਮਿੰਟਾਂ, ਕੋਈ ਅੱਧੇ ਘੰਟੇ, ਘੰਟੇ ਖੰਡ ਸਮੇਂ ਦੇ ਦੌਰਾਨ ਜਿਹੜੀ ਸੂ ਪਊਗੀ। ਬਿਲਕੁਲ ਵਾਈਟ ਰੰਗ ਦੇ ਵਿੱਚ ਤੁਸੀਂ ਸਾਹਮਣੇ ਦੇਖ ਰਹੇ ਜੇ। ਇੱਧਰ ਜਿਹੜੀਆਂ ਦੋ ਵੱਛੀਆਂ ਤੁਸੀਂ ਵੇਖੋਗੇ, ਇਹ ਦੋਨੋਂ ਗੱਭਣ ਆ, ਠੀਕ ਹੈ ਜੀ। ਸੋ ਸਮਾਂ ਲੈਂਦੀਆਂ ਨੇ ਅਜੇ ਕੋਈ 5-5, 7-7 ਦਿਨ, ਕੋਈ 8-10 ਦਿਨ ਹਜੇ ਇਹਨਾਂ ਵਹਿੜਾਂ ਦੇ ਬਾਕੀ ਆ। ਤੇ ਬਾਕੀ ਉਸ ਅਕੋਰਡਿੰਗ ਜਿਹੜਾ ਮੁੱਲ ਭਾਅ ਪੜਤਾ ਬਿਲਕੁਲ ਜਾਇਜ਼ ਕਰ ਦਿੱਤਾ ਜਾਊਗਾ, ਤਾਂ ਜੋ ਕਿਸੇ ਭਰਾ ਨੇ ਅੱਗੇ ਲਿਜਾ ਕੇ ਸਾਂਭਣੀ ਸੂਤਣੀ ਆ, ਠੀਕ ਆ ਜੀ। ਤੇ ਕੱਦ ਵੱਡੇ ਨੇ ਵਹਿੜਾਂ ਦੇ, ਤੇ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਦੋ ਨੇ ਹੁਣ ਮੌਕੇ ਤੇ, ਤੀਜੀ ਸੂ ਪਊਗੀ, ਠੀਕ ਆ ਜੀ। ਤੇ ਹੋ ਸਕੇ ਤੇ ਨਾਲ ਦੀ ਨਾਲ ਹੀ ਇਹਦੀ ਡਿਟੇਲ ਕੋਈ ਘੰਟੇ ਅੱਧੇ ਘੰਟੇ ਬਾਅਦ ਜਦੋਂ ਸੂ ਪੈਂਦੀ ਆ, ਡਿਟੇਲ ਆਪਾਂ ਵਿੱਚ ਐਡ ਜ਼ਰੂਰ ਕਰ ਦਿਆਂਗੇ, ਫੀਮੇਲ ਜਾਂ ਮੇਲ ਵੱਛਾ ਦਿੱਤਾ। ਤੇ ਬਾਕੀ ਜੇਰ ਜੂਰ ਪ੍ਰੋਪਰ ਪੈਣ ਦੀ ਤੁਸੀਂ ਵੀਡੀਓ ਬਲਜੀਤ ਤੋਂ ਲੈ ਸਕਦੇ, ਠੀਕ ਆ ਜੀ। ਉਹ ਬਾਅਦ ਵਿੱਚ ਜਿਹੜਾ ਕਲਿੱਪ ਬਣਾ ਕੇ ਰੱਖਿਆ ਜਾਊਗਾ ਕੋਲ। ਅੱਜ ਤਰੀਕ 3 ਜਨਵਰੀ ਆ, ਠੀਕ ਆ ਜੀ, 2025, ਤੇ ਸਮਾਂ ਕੋਈ ਸ਼ਾਮ ਦੇ 3:30 ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਲਜੀਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਮਹਾਰਾਜ ਠੀਕ ਠਾਕ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਹਾਂਜੀ।
ਭਾਜੀ ਸੇਮੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰ?
ਠੀਕ ਠਾਕ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਮਾਲਕ ਦਾ। ਹੋਰ ਨਿੱਕੇ ਵੀਰ ਕੀ ਹਾਲ ਨੇ?
ਕਿ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਾਹ ਲਾਈਆਂ।
ਠੀਕ ਆ, ਠੀਕ ਆ। ਅੱਛਾ ਬਲਜੀਤ, ਜਿਵੇਂ ਆਪਾਂ ਜ਼ਿਕਰ ਕੀਤਾ ਪੰਜ ਵਹਿੜਾਂ ਨੇ ਅੱਜ ਆਪਣੇ ਕੋਲ।
ਹਾਂਜੀ ਹਾਂਜੀ। ਵੀਰ ਜੀ, ਦੋ ਤੇ ਤਾਜ਼ੀਆਂ ਸੂਈਆਂ।
ਪੰਜਾਂ ਦੇ ਵਿੱਚੋਂ ਠੀਕ ਆ ਜੀ।
ਹਾਂਜੀ।
ਠੀਕ ਆ ਜੀ, ਫਿਲਹਾਲ ਆਹ ਤਿਆਰੀ ਜੀ ਹੈ ਨਾ?
ਬੋਲੇ ਜੀ ਆ। ਹਾਂਜੀ, ਇਹ ਤਿਆਰੀ ਬਸ ਘੰਟੇ ਅੱਧੇ ਘੰਟੇ ਤੱਕ ਸੂ ਪਊਗੀ।
ਠੀਕ ਹੈ ਜੀ।
ਹਾਂਜੀ।
ਠੀਕ ਆ, ਤੇ ਸ਼ੁਰੂਆਤ ਬਲਜੀਤ ਕਿਹੜੇ ਪਾਸਿਓਂ ਕਰਦੇ ਜੀ?
ਇੱਥੋਂ ਕਰ ਲਈਏ।
ਲਓ ਵੀ ਇੱਕ ਬਹੁਤ ਖੂਬਸੂਰਤ ਹੈਵੀ ਬਾਡੀ weight।
ਹਾਂਜੀ, ਵੱਛੀ ਵੇਖੋ ਕਿੱਡੀ ਪਿਆਰੀ ਆ।
ਵੇਖੋ ਜੀ, ਬਾਕੀ ਰੰਗ ਪ੍ਰਿੰਟ ਇਹਨੂੰ ਆਪਾਂ ਕਹਿ ਸਕਦੇ ਵੀ ਫੈਸ਼ਨ ਫੂਸ਼ਨ ਵੇਖੋ ਅਲੱਗਾ ਲੱਗਾ ਕਰਮਾਂ ਵਾਲੀ ਨੂੰ, ਠੀਕ ਆ ਜੀ।
ਹਾਂਜੀ। ਹਾਂਜੀ।
ਬਹੁਤ ਖੂਬਸੂਰਤ ਚੰਗੀ ਵਹਿੜ ਆ। ਤੇ ਬਲਜੀਤ, ਇਹਦਾ ਸੂਆ ਰਿਕਾਰਡ?
ਇਹਦਾ ਵੀਰ ਜੀ ਦੂਜਾ ਸੂਆ ਜੋ।
ਦੂਸਰਾ ਸੂਆ।
ਹਾਂਜੀ ਹਾਂਜੀ।
ਤੇ ਅੱਜ ਤਕਰੀਬਨ ਸੂ ਪਊਗੀ ਕਰਮਾਂ ਵਾਲੀ, ਹਨਾ?
ਹਾਂਜੀ ਹਾਂਜੀ, ਬਸ ਘੰਟੇ ਅੱਧੇ ਘੰਟੇ ਤੱਕ ਸੂ ਪਊ ਕਰਮਾਂ ਵਾਲੀ ਤੇ।
ਠੀਕ ਆ ਜੀ।
ਹਾਂਜੀ।
ਲਓ ਜੀ, ਬਹੁਤ ਪਿਆਰਾ ਕਲਰ ਆ, ਠੀਕ ਹੈ ਜੀ, ਰੰਗ ਰੁੰਗ ਬਹੁਤ ਪਿਆਰਾ, ਵਾਈਟ ਰੰਗ ਬਲੈਕ ਦਾ ਕੰਬੀਨੇਸ਼ਨ।
ਬਾਕੀ ਫੁਰਤੀ ਫਰਤੀ ਵਾਲੀ ਵੇਖੋ ਕਿੱਡੀ ਆ। ਹੱਦਾਂ ਹੀ ਪਰੇ ਵੱਛੀ, ਥਣ ਵੇਖੋ ਕਿਹੋ ਜਿਹਾ ਲੱਗਾ।
ਹਾਂ, ਮੈਂ ਨਾ ਵੀ ਲੋਹੜਿਆਂ ਦਾ ਅੰਤਾਂ ਦਾ ਆਪਾਂ ਕਹਿ ਸਕਦੇ ਹਾਂ ਦੋਸਤੋ, ਬਿਲਕੁਲ ਸੁਹੱਪਣ ਕਰਮਾਂ ਵਾਲੀ, ਬਿਲਕੁਲ ਸੁੰਦਰਤਾ ਵਿੱਚ ਵੀ ਬਹੁਤ ਜ਼ਿਆਦਾ ਖੂਬਸੂਰਤ ਆ।
ਹਾਂਜੀ।
ਬਿਲਕੁਲ ਗੁਲਾਬੀ ਪਿੰਕ ਅਡਰ ਤੇ ਮੁੱਠੀ ਮੁੱਠੀ ਥਣ ਆ, ਬਲੈਕ ਥਣ ਨੇ, ਠੀਕ ਆ। ਫੇਸ ਫੂਸ ਦੀ ਕੁਆਲਿਟੀ ਬਹੁਤ ਸੋਹਣੀ ਆ। ਦੂਜਾ ਸੂਆ ਦੱਸਿਆ ਨਾ ਜੀ?
ਹਾਂਜੀ ਹਾਂਜੀ, ਦੂਜਾ ਸੂਆ।
ਠੀਕ ਹੈ ਜੀ, ਦੂਜਾ ਸੂਆ, ਠੀਕ ਆ ਜੀ।
ਪਿਓਰ।
ਵੈੜ ਵੇਖੋ ਦੋਸਤੋ, ਠੀਕ ਆ ਜੀ। ਬਾਕੀ ਚਮਕ ਦਮਕ ਵੇਖੋ, ਸ਼ਾਈਨਿੰਗ ਸ਼ੂਨਿੰਗ ਕਰੋ ਚੈੱਕ, ਬਿਲਕੁਲ ਸਟੇਟ ਪਟਾ ਆਉਂਦਾ, ਠੀਕ ਆ ਜੀ।
ਚਮਕ ਦਮਕ ਵੇਖੋ ਵੱਛੀ ਦੀ।
ਆਹ ਦੇਖੋ, ਹਾਂ, ਨਹੀਂ ਵਾਕਈ ਬਲਜੀਤ ਸਿੰਘ ਵੈੜ ਵੈੜ ਹੀ ਹੈ ਹਨਾ, ਬਹੁਤ ਪਿਆਰੀ ਆ, ਰੰਗ ਰੁੰਗ ਕਲਰ ਬਹੁਤ ਸੋਹਣਾ
ਇਧਰ ਵੇਖੋ ਥਾਣ। ਹਾਂਜੀ ਹਾਂਜੀ। ਅਜੇ ਨਾ ਵੱਛੀ ਥੋੜਾ ਜਿਹਾ, ਤੁਹਾਨੂੰ ਪਤਾ ਗੱਡੀ ਜਦੋਂ ਡੰਗਰ ਆਉਂਦਾ ਥੋੜਾ ਉਤਰ ਜਾਂਦਾ ਵੱਛੀ, ਬਾਕੀ ਸੂੰਦਿਆਂ ਸੂੰਦਿਆਂ ਇੰਨੀ ਹੋਰ ਬਣ ਜੂਗੀ ਵੱਛੀ।
ਆ। ਆ ਠੀਕ ਆ।
ਹਾਂਜੀ, ਅੱਧਾ ਹੀ ਪਰੇ ਵੱਛੀ ਦੀਆਂ ਤੇ।
ਬਾਕੀ ਉਹ ਗੱਲ ਨਾ ਉਹੀ ਵੀ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗਾ ਥਾਣਾ ਆ।
ਹਾਂਜੀ ਹਾਂਜੀ, ਕਿਤੇ ਕੋਈ ਵੇਲੋ ਫੋਟ ਨਹੀਂ, ਛਾਂਗ ਨਹੀਂ, ਐ ਨੁੱਕਰਾਂ ਦੇ ਚੌਂ ਨੁੱਕਰਾਂ ਦੇ ਥਾਂ ਲੱਗੇ।
ਨਹੀਂ ਮੈਂ ਨਾ ਵੀ ਪੂਰੀ ਪੂਰੀ ਸੁੰਦਰਤਾ ਘੜ ਘੜ ਕੇ ਲਾਈ ਮਾਲਕ ਨੇ ਕਿ ਆ।
ਹਾਂਜੀ ਹਾਂਜੀ
ਲਓ ਜੀ, ਠੀਕ ਆ ਜੀ। ਬਾਕੀ ਹਾਈਟ ਮੀਡੀਅਮ ਆ, ਓਨਾ ਹੀ ਕਰਮਾਂ ਵਾਲੀ ਨੂੰ ਵਜਨ ਮੌਜੂਦ ਆ, ਠੀਕ ਆ ਜੀ।
ਹਾਂਜੀ।
ਤੇ ਜਿੱਦਾਂ ਇੱਕ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਪੰਜਾਬ ਵਾਲੀ ਜਰਸੀ ਦੇਖਦੇ ਆ।
ਇਹ ਨਗੀਨਾ ਆ ਤੇ ਇੱਕ।
ਹਾਂ, ਬਹੁਤ ਖੂਬਸੂਰਤ, ਠੀਕ ਆ ਜੀ। ਸੁੰਦਰਤਾ ਸੁਹੱਪਣ, ਬਾਕੀ ਬਾਡੀ ਸਟਰਕਚਰ ਹਵਾਨੇ ਚੱਡੇ ਦੀ ਵੀ ਸਾਰਾ ਰਲਾ ਮਿਲਾ ਕੇ, ਠੀਕ ਆ ਜੀ, ਗਹਿਣਾ ਹੀ ਆ ਕਰਮਾਂ ਵਾਲੀ, ਟੂਬ ਹੀ ਹੈ ਕਿ ਆ ਵੇਖੋ, ਠੀਕ ਆ ਜੀ।
ਹਾਂਜੀ,
ਐ ਪੱਬ ਬੋਝ ਬੋਝ ਰੱਖਦੀ ਐ ਆ।
ਮੈਂ ਨਾ ਤੁਰਦੀ ਭਲਵਾਨਾਂ ਵਾਂਗੂ ਤੇ।
ਨਹੀਂ ਚੰਗੀ ਆ ਵੱਛੀ, ਜਿੰਨੀ ਆ ਸਾਰੀ ਚੰਗੀ ਆ।
ਹਾਂਜੀ ਹਾਂਜੀ,
ਬਾਕੀ ਆਹ ਵੇਖੋ ਜੀ, ਸੀਲੀਆਂ ਸ਼ਰੀਫੀਆਂ, ਠੰਡਾ ਧੀਰਾਪਣ, ਨਿੱਘੀ ਵੈੜ ਆ, ਕਰੋ ਚੈੱਕ ਜੀ।
ਵੇਖੋ।
ਬਹੁਤ ਵੀਰ ਸ਼ੌਂਕ ਰੱਖਦੇ ਆ ਵੀ ਇਹੋ ਜਿਹਾ ਬਿਲਕੁਲ ਤੋਹਫਾ ਚੀਜ਼ ਮਿਲੇ ਸਾਨੂੰ, ਠੀਕ ਆ ਜੀ। ਤੇ ਵੈੜ ਤੁਸੀਂ ਖਰੀਦ ਸਕਦੇ ਜੇ, ਹੱਥ ਪਾ ਸਕਦੇ ਹੋ, ਠੀਕ ਆ ਜੀ। ਆ ਲਿਆਓ ਬਲਜੀਤ, ਠੀਕ ਆ, ਆ ਜਾਓ।
ਲੱਖ ਲੱਖ ਹੀ ਕਰਦੀ ਜਿਹੜੀ।
ਬਾਕੀ ਵੱਛੀ ਸੁੰਦਰਤਾ ਦੇ ਵਿੱਚ ਪਹਿਲੇ ਨੰਬਰ ਤੇ ਆ, ਸੁੰਦਰਤਾ ਦੇ ਵਿੱਚ।
ਹਾਂਜੀ ਹਾਂਜੀ, ਤੇ ਇਹ ਗੱਲਾਂ ਨਹੀਂ ਕੁੱਸੀ ਵੀਰ ਜੀ ਵੱਛੀ।
ਹਾਂ, ਖੁੰਝੀ ਨਹੀਂ ਕਿਸੇ ਪਾਸੇ ਕਿ।
ਹਾਂਜੀ ਹਾਂਜੀ।
ਹਾਂ ਲਓ ਜੀ, ਇਹ ਦੋਸਤੋ ਤਿਆਰੀ ਦੇ ਵਿੱਚ ਹੀ ਆ, ਬਸ ਅੱਜ ਭਲਕ ਦੇ ਵਿੱਚ ਹੀ ਆ ਵੀ ਹੋ ਸਕਦਾ ਵੀ ਕੋਈ ਸ਼ਾਮ ਤੱਕ ਜਾਂ ਰਾਤ ਤੱਕ ਜਾਂ ਸਵੇਰ ਤੱਕ, ਠੀਕ ਆ ਜੀ। ਪੂਰੀ ਤਿਆਰੀ ਦੇ ਵਿੱਚ ਹੀ ਸਮਝਿਆ ਜੇ, ਸੌਦਾ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਇਹ ਬਲਜੀਤ ਦੇ ਕਿੰਨੇ ਦੇ ਰਿਹਾ ਅੱਜ ਬੈੜ?
ਵੀਰ ਜੀ, ਵੈੜ ਤੇ ਭਾਵੇਂ 80 85 ਦੀ ਵੇਚ ਦਿੰਦੇ,
ਕਹਿੰਦੀ ਪਈ ਆ ਵੀ 80 85।
80 85 ਕਹਿੰਦੀ ਪਈ ਆ, ਪਰ ਆਪਾਂ ਗਲਤ ਮੁੱਲ ਨਹੀਂ ਕਰਨਾ।
ਹਾਂ ਆ ਬਿਲਕੁਲ ਜਾਇਜ਼ ਜਾਇਜ਼, ਬਿਲਕੁਲ 70
ਆਪਾਂ ਮੁੱਲ ਕਰਾਂਗੇ 70,000 ਰੁਪਈਆ, 65,000 ਦੀ ਦਵਾਂਗੇ।
65,000 ਦੀ
ਹਾਂਜੀ
ਠੀਕ ਹੈ, ਛੋੜ
ਠੀਕ,
ਮੇਰੇ ਸੇ
ਕਰਦਾ ਥੋੜੀ ਬਹੁਤੀ 500।
500,
ਨਹੀਂ 2000 ਰੁਪਈਆ ਛੱਡ ਦਾਂਗੇ ਵੱਛੀ ਚੋਂ।
ਇਹ 75 ਚੋਂ 73 ਚੋਂ 65 ਚੋਂ, ਸੌਰੀ 65 ਚੋਂ 2000 ਛੱਡ ਕੇ 63 ਦੀ,
ਹਾਂਜੀ, ਨਹੀਂ 65 ਚੋਂ। ਹਾਂਜੀ ਹਾਂਜੀ, ਹਾਂ 2000 ਰੁਪਈਆ ਛੱਡ ਦਾਂਗੇ, 63,000 ਦੀ ਵੱਛੀ ਦਵਾਂਗੇ।
63 ਦੀ।
ਤੇ ਬਾਕੀ ਵੱਛੀ ਜੇ ਕੋਈ ਕਾਜ ਕੱਢ ਜੇ ਤੇ ਵੱਛੀ ਫ੍ਰੀ ਦਿੱਤੀ।
ਲਓ ਜੀ 63,000 ਦੀ। ਹਾਂ ਹਾਂ, ਇਹ ਵੀ ਪੱਕੀ ਗੱਲ ਹੀ ਆ।
ਹਾਂ ਵੇਖ ਲਓ।
ਹਾਂ, ਇਹ ਨਾ ਦੋਸਤੋ ਸਮਝ ਲਿਆ ਜੇ ਵੀ ਕੋਈ ਚੀਜ਼ 75 ਖਰੇ 80 85 ਦੀ ਨਾ ਹੋਵੇ ਤਾਂ ਕਰੇ 65 ਦੀ ਕਰੇ 63 ਦੀ ਮਿਲਦਾ ਹੀ ਆ।
ਹਾਂਜੀ, ਨਗੀਨਾ ਆ ਇੱਕ।
ਨਹੀਂ ਚੀਜ਼ ਨਗੀਨਾ, ਸਾਡਾ ਪੂਰਾ ਜ਼ੋਰ ਲੱਗ ਗਿਆ ਵੈਸੇ, ਜਿੰਨੀ ਕਰਮ ਵਾਲੀ ਨੇ ਸਿਫਤ ਕਰਾਉਣੀ ਸੀ ਕਰਾਤੀ ਆ।
ਹਾਂਜੀ ਹਾਂਜੀ
ਹੈ
ਬੜੀ ਚੰਗੀ ਵਹਿੜੀ ਆ,
ਬਹੁਤ ਖੂਬਸੂਰਤ ਆ ਨਾ
ਹਾਂਜੀ,
ਵਹਿੜ ਤੇ ਅਗਲੀ ਲੱਖ ਲੱਖ ਹੀ ਕਰਦੀ ਆ।
ਆ। ਨਹੀਂ ਅੰਗ ਉਂਗ ਬੜਾ ਘੜ ਘੁੜ ਕੇ ਲੱਗਾ ਕਰਮ ਵਾਲੀ ਨੂੰ ਵੀ ਆਪਾਂ ਸਾਰੇ ਬੰਨੇ ਦਿਖਾਤੀ ਆ ਵੀ ਕਿਸੇ ਪਾਸੇ ਤਾਂ ਲੱਗਾ ਹੀ ਨਹੀਂ ਵੀ ਕੋਈ ਗੱਲਬਾਤ ਕਹਿ ਸਕੀ ਆਪਾਂ।
ਵੇਖੋ ਕਿੱਡਾ ਵਧੀਆ ਥਾਣ ਲੱਗਾ ਕੁੜੀ ਆ ਵਾ। ਹਾਂਜੀ
ਬੂਥੀ ਬਾਥੀ ਬਹੁਤ ਸੋਹਣੀ, ਸਟੇਟ ਪਟਾ, ਚੰਗੀ ਚਮਕ ਦਮਕਾ।
ਹਾਂਜੀ
63,000 ਦੀ ਦੋਸਤੋ ਇਹ ਵੱਛੀ ਮਿਲੂਗੀ ਤੁਹਾਨੂੰ, ਠੀਕ ਆ। ਤੇ ਛੱਡ ਕੇ ਨਹੀਂ ਮੇਰਾ ਭਰਾ ਕੋਈ ਜਾਂਦਾ, ਜਿਹੜਾ ਇਹਦੇ ਮਗਰ ਇੱਕ ਵਾਰੀ ਆਣ ਕੇ ਖੜ ਗਿਆ ਨਾ, ਹਿੱਲਦਾ ਨਹੀਂਗਾ, ਠੀਕ ਆ ਜੀ।
ਹਾਂਜੀ, ਹਿੱਲਣ ਦੇਣਾ ਨੀ ਵੱਛੀ ਨੇ ਤੇ।
ਇਹ ਵੀ ਗੱਲ ਪੱਕੀ ਆ। ਹਾਂ ਬਹੁਤ ਸੋਹਣੀ।
ਨਹੀਂ ਚੱਲਿਆ ਗੱਲ ਸੁਣਾ ਇੱਧਰ ਆ
ਇਹ ਵੀਰ ਜੀ ਖੜਨੀ ਉਹਨੇ ਜਿਹਨੂੰ ਕਦਰ ਹੋਈ।
ਹਾਂ ਹਾਂ, ਬੜੀ ਪਿਆਰੀ ਵੱਛੀ ਹੈ, ਛੱਡਦਾ ਨਹੀਂ ਕੋਈ ਵੀਰ।
ਹਾਂਜੀ ਹਾਂਜੀ
ਕੀ ਪਤਾ ਕਿੰਨੇ ਭੈਣ ਭਰਾ ਆਪਣੇ ਚਾਹਵਾਨ ਹੋਣੇ ਆ ਵੱਛੀ ਨੂੰ ਖਰੀਦਣ ਲਈ।
ਹਾਂਜੀ ਹਾਂਜੀ।
ਬਲਜੀਤ, ਅੱਗੇ ਇਹ ਵੀ ਆਂਦੀਆਂ ਵੀ ਸਾਡੇ ਤੇ ਵੀ ਗੱਲ ਮਾਰੋ ਕੈਮਰਾ ਥੋੜਾ ਜਿਹਾ।
ਆਹੋ, ਇਹ ਵੀ ਆ ਗਈਆਂ ਮਰੂਤੀ ਕਾਰ ਤੇ।
ਹਾਂ ਹਾਂ, ਤੇ ਇਹ ਵੀ ਜਰਸੀ ਦੇ ਵਿੱਚ ਕ੍ਰਾਸ ਹੀ ਆ।
ਹਾਂਜੀ ਹਾਂਜੀ।
ਤੇ ਬਲਜੀਤ, ਇਹਦਾ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਪਹਿਲਾ ਸੂਆ ਜੋ।
ਪਹਿਲਣ ਸੂਈ ਆ।
ਹਾਂਜੀ, ਤੇ ਇਹਨੂੰ ਅੱਜ ਦੂਜਾ ਦਿਨ ਹੋ ਗਿਆ ਸੂਈ ਨੂੰ, ਬੌਲੇ ਜੀ ਚੱਲਣ ਡਈ ਆ।
ਕਿੰਨੇ ਦਿਨਾਂ ਦੀ? ਦੂਜਾ ਹੀ ਦਿਨ ਆ ਇਸ ਵਕਤ ਬੋਲਾ।
8-9 ਕਿਲੋ ਬੋਲਾ ਆ ਇਹਦੇ ਥੱਲੇ।
ਲਓ ਜੀ, ਬੋਲੇ ਬੋਲਾ।
ਤੇ ਚਵਾਈ ਇਹਨੂੰ ਏਡੀ ਲੱਖ ਵਾਲੀ ਗਾਂ ਨੂੰ ਨਾ ਲੱਗੀ ਹੋਊ ਜਿੰਨੀ ਇਹਨੂੰ ਲੱਗੀ ਹੋਊਗੀ।
ਹਾਂ ਲੈ, ਹਾਂ ਲਓ ਜੀ, ਮਗਰ ਵੱਛੀ ਆ, ਬੱਚਾ ਦਿਖਾ ਦਈਏ, 2 ਦਿਨ ਦੀ ਸੂਈ ਆ ਤੇ ਬੋਲਾ 10 ਕਿਲੋ ਹੀ ਆ।
ਹਾਂਜੀ, ਤੇ ਉਹ ਵੱਛੀ ਮਗਰ ਜੋ ਕਾਲੀ। ਹਾਂਜੀ, ਨਾੜੂ। ਹਾਂਜੀ ਹਾਂਜੀ, ਆ ਨਾੜੂ ਨਾਲ ਹੀ ਆ। ਹਾਂਜੀ, 10 ਕਿਲੋ ਸਟਾਰਟਿੰਗ ਹੀ ਆ ਬੋਲਾ।
ਲਓ ਜੀ, ਆ ਵੱਛੀ ਵੀ ਚਲੋ ਕੋਈ ਭਰਾ ਸਾਂਭ ਲੂ ਸ਼ੌਂਕ ਨਾਲ।
ਹਾਂਜੀ
ਮਗਰ ਵੱਛੀ ਆ, ਠੀਕ ਆ, ਨਾੜੂਆ ਨਾਲ ਆ ਬੱਚੇ ਤੇ।
ਹਾਂਜੀ
ਤੇ ਵੱਛੀ ਬਹੁਤ ਪਿਆਰੀ ਆ, ਠੀਕ ਆ ਜੀ।
ਹਾਂਜੀ।
10 ਕਿਲੋ ਤੋਂ ਹੁਣ ਸਟਾਰਟਿੰਗ ਹੋਈ ਆ। ਤੋਰ ਕੇ ਦਿਖਾਵਾਂਗੇ ਤੁਹਾਨੂੰ। ਜਰਸੀ ਦੇ ਵਿੱਚ ਕ੍ਰੋਸ ਆ। ਕਲਰ ਦੀ ਗੱਲ ਕਰ ਲਈਏ ਤੇ ਜਿੱਦਾਂ ਆਪਾਂ HF breed ਦਾ ਕਲਰ ਵੇਖਦੇ ਆ, ਠੀਕ ਆ ਜੀ, ਤੇ ਸਟਰਕਚਰ ਵੇਖ ਲਈਏ ਤੇ ਜਰਸੀ ਵਾਲਾ ਸਾਰਾ, ਠੀਕ ਆ। ਅੱਗੇ ਤੋਂ ਲੈ ਕੇ ਫੇਸ ਤੋਂ ਲੈ ਕੇ ਤੇ ਬੈਕ ਸਾਈਡ ਪੁੱਠਿਆਂ ਤੱਕ ਦੀ ਗੱਲ ਕਰ ਲਈਏ, ਖੁੱਡਿਆਂ ਤੱਕ ਦੀ ਗੱਲ ਕਰ ਲਈਏ ਤੇ ਬਿਲਕੁਲ ਜਰਸੀ ਦਾ ਸਟਰਕਚਰ ਆ।
ਐ ਪਟਾਕੇ ਪਾਈ ਫਿਰਦੀ ਥੱਲੇ ਉਹਦੇ।
ਹਾਂ, ਐਟਮ ਬੰਬ ਹੀ ਹੈਗੇ ਹੈ।
ਹਾਂਜੀ,
ਚਵਾ ਚੂ ਦੀ ਫਿਰ ਤਾਂ ਉਹ ਭੂਰ ਛੱਟੇ ਵਾਲੀਆਂ ਗੱਲਾਂ ਦੂਰ ਦੀਆਂ।
ਸਫਾਈਆਂ ਮੈਂ ਨਾ ਭੂਰ ਛੱਟਾ ਕਿਤੇ ਨਾ ਹੀ ਨਹੀਂ ਹੈਗਾ ਤੇ।
ਹਾਂ
ਉਹਦੀ ਹੱਟ ਪਰੇ ਮਿੱਤਰਾਂ ਦੀ ਮੁੱਛ ਦਾ ਸਵਾਲ।
ਹੈ, ਗੱਲ ਐਵੇਂ ਹੀ ਲੱਗਣ ਡਈ ਆ ਵੀ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੀ ਹੈ ਕਿ।
ਆਹੋ, ਤੇ ਬਾਕੀ ਠੰਡੀ ਠੁੰਡੀ ਕਰਮਾਂ ਵਾਲੀ ਏਡੀ ਆ ਵੀ ਰੱਸਾ ਸੁੱਟ ਕੇ ਚੋਈ ਜਾਓ।
ਹਾਂ ਲੈ ਵੀ ਆ ਕਰੋ ਚੈੱਕ, ਠੀਕ ਆ ਜੀ।
ਲੈ
ਉਹ ਬੱਕਰੀਆਂ ਨੂੰ ਡਰਦੀ।
ਹਾਂ ਲੈ, ਨਹੀਂ ਡਰਨ ਟੁੱਕਰਨ ਵਾਲੀ ਗੱਲ ਹੀ ਨਹੀਂ ਹੈਗੀ ਕਿ ਮੈਂ ਆ ਲਿਆ ਬਲਜੀਤ, ਨਹੀਂ ਚੰਗੀ ਆ ਵੱਛੀ।
ਡਰਨ ਵਾਲੀ ਹੈਗੀ ਨੀ ਤੇ ਵੇਖੋ ਧਾਰ। ਹਾਂਜੀ,
ਲਓ ਵੀ ਦੋਸਤੋ, ਜਰਸੀ ਦਾ ਸਟਰਕਚਰ ਆ ਸਾਰਾ ਵਹਿੜ ਦਾ। ਸੋ 10 ਕਿਲੋ ਇਸ ਵਕਤ ਬੋਲੇ ਬੋਲਾ ਕਰਮ ਵਾਲੀ ਲਈ ਖੜੀ ਆ। ਤੇ ਚੋਣ ਚਵਾ ਦੀ ਕੋਈ ਦੋ ਦੋ ਧਾਰਾਂ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦਿਖਾਤੀ ਆ। ਪੋਲੀ ਚਵਾਈ ਆ, ਭੂਰ ਛੱਟੇ ਦਾ ਕੋਈ ਦੂਰ ਦੂਰ ਤੱਕ ਵਾਸਤਾ ਨਹੀਂ ਹੈਗਾ, ਠੀਕ ਆ।
ਆਪਾਂ ਫੇਰ ਮਾਰ ਦੇਣੇ ਧਾਰਾਂ, ਉੱਥੋਂ ਥੋੜਾ ਗਾਂਹ ਹੋ ਗਈ।
ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ
ਅੱਛਾ ਡੱਕ ਕੇ ਇੱਕ ਵਾਰੀ ਕੋਈ ਨਹੀਂ, ਫੇਰ ਆਪਾਂ ਭਰਾ ਦਿੰਦੇ ਥੋੜੀ ਬਾਤੀ। ਆ ਦੇਖੋ ਆ, ਤੇ ਬਾਕੀ ਦੋ ਦੋ ਚਾਰ ਚਾਰ ਧਾਰਾਂ ਇੱਕ ਵਾਰੀ ਫੇਰ ਆਪਾਂ ਮਾਰ ਕੇ ਦਿਖਾ ਦਿੰਦੇ ਆ, ਠੀਕ ਆ ਜੀ।
ਹਾਂਜੀ,
ਆ ਦੇਖਿਓ ਜਰਾ ਵੀ ਉਹਨਾਂ ਭਰਾਵਾਂ ਲਈ ਆ ਵੀ ਚਲੋ ਜਿਹੜੇ ਦੂਰ ਨੇੜੋਂ ਸੌਦਾ ਕਰਦੇ ਆ, ਬਾਕੀ ਜਿਹੜਾ ਇੱਥੇ ਪਹੁੰਚ ਕਰ ਜਾਂਦਾ, ਠੀਕ ਆ ਜੀ, ਉਹਦੇ ਵਰਗੀ ਗੱਲ ਨਹੀਂ ਹੈਗੀ, ਉਹਦੇ ਵਰਗੀ ਰੀਸ ਨਹੀਂ ਹੈਗੀ।
ਵੇਖੋ ਇੱਧਰ ਵੇਖੋ,
ਆ ਵੇਖੋ, ਸੋ ਕੱਲੇ ਕੱਲੇ ਥਣ ਦੀ ਧਾਰ ਆ ਵੇਖੋ ਜੀ, ਮਗਰਲੇ ਥਣ, ਠੀਕ ਆ ਜੀ, ਠੀਕ ਹੈ। ਆ ਦੇਖੋ, ਠੀਕ ਹੈ।
ਵੇਖੋ ਇੱਧਰ।
ਲਓ ਵੀ ਜੋ, ਠੀਕ ਹੈ, ਬਹੁਤ ਖੂਬਸੂਰਤ। ਤੇ ਬਲਜੀਤ, ਦੇਣੀ ਕਿੰਨੇ ਦੀ ਉਹ?
ਹਾਂਜੀ, ਇਹ ਵੀਰ ਜੀ ਇਹਦਾ ਕੋਈ ਮੁੱਲ 46 ਨਹੀਂ, ਕੋਈ 47 ਨਹੀਂ, 45,000 ਦੀ ਦੇ ਦਾਂਗੇ।
ਹਾਂ, 45 ਦੀ,
ਹਾਂ, ਛੋਟ ਛੱਪਾ ਕਰ ਦਾਂਗੇ।
45 ਚੋਂ
ਹਾਂਜੀ, 43,000 ਦੀ ਦੇ ਦਾਂਗੇ। ਹਾਂ ਨਾ ਹੀ, ਹਾਂ ਨਾ, 43,000 ਦੀ ਦਵਾਂਗੇ।
ਵੀ ਨਾਲੋਂ ਨਾਲ ਹੀ ਕੰਮ ਨਿਬੇੜਦੇ ਚੱਲੀਏ ਵੀ ਜੈਸ ਨੋ 43 ਦੀ।
ਹਾਂਜੀ ਹਾਂਜੀ
ਲਓ ਵੀ 43,000 ਦੀ ਯੈਸ ਨੋ ਹੀ ਆ, ਠੀਕ ਆ।
ਹਾਂਜੀ।
ਬਾਕੀ ਡਿਮਾਂਡ 45 ਆ ਕੁਛ ਵੀ ਤੇ ਲੈ ਦੇ ਜਿਹੜਾ, ਠੀਕ ਆ ਜੀ, 43,000, 2000 ਲੈਸ ਨਾਲ ਦੀ ਨਾਲ ਹੀ ਆ। ਇੱਕ ਇਹਦੇ ਮਗਰ ਇੱਕ ਦੋਸਤੋ ਇੱਕ ਤੀਜੇ ਨੰਬਰ ਤੇ ਹੋਰ ਬੈਠ ਤੁਹਾਨੂੰ ਦਿਖਾ ਦਿੰਦੇ ਆ।
ਆ ਵੀ ਬੰਬੀ ਆ ਤੇ ਇਹ ਵੀ ਬੰਬੀ ਆ।
ਹੈ ਬੰਬ ਹੀ ਆ ਕਿ
ਇਹਦੇ ਕੱਦ ਲੈ ਨਾ ਕੋਈ ਵੇਖੇ ਤੇ ਚੱਡੇ ਲੈ ਵੇਖੇ।
ਹਾਂ, ਬਹੁਤ ਵਧੀਆ,
ਇਹ ਆਪਾਂ ਸਵੇਰੇ ਚੋ ਕੇ ਲਿਆਂਦੀ ਆ, ਤੁਹਾਡੇ ਗਾੜੀ ਗਾੜੀ ਆਈ ਏ।
ਠੀਕ ਆ। ਅੱਛਾ, ਹੁਣੇ ਐਂਟਰੀ ਹੋਈ ਇਹਦੀ।
ਹਾਂਜੀ, ਅਰੇ ਹੁਣੇ ਐਂਟਰੀ ਹੋਈ ਇਹਦੀ।
ਇਹ ਗਾਂ ਸੂਬੇ ਦੱਸ ਪਹਿਲਾਂ ਬਲਜੀਤ ਕਿੰਨਵੇਂ ਆ?
ਸੂਆ ਵੀਰ ਜੀ ਕੋਈ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ, ਆਪਦੀ ਸਮਝ ਕਰੇ।
ਅੱਛਾ, ਤੇ ਅੱਜ ਕਿੰਨੇ ਦਿਨ ਦੱਸੇ ਸੂਈ ਨੂੰ?
ਮਗਰ ਵੱਛੀ ਜੋ ਆ ਜਿਹੜੀ ਆ ਨਾਲੋਂ ਨਾਲ ਜੋ, ਇਹਨੂੰ ਵੀ ਤੀਜਾ ਦੇਣਾ।
ਅੱਜ ਦੂਜਾ ਤੀਜਾ ਦਿਨ ਹੀ ਆ।
ਹਾਂਜੀ ਹਾਂਜੀ।
ਬੌਲੇ ਜੀ ਆ ਤਕਰੀਬਨ ਇਹਦੀ
ਬੋਲੇ ਜੀ ਵੀਰ ਜੀ 15 ਕਿਲੋ ਤੋਂ ਸਟਾਰਟਿੰਗ ਹੈ ਬੋਲਾ।
ਬੌਲਾ।
ਹਾਂਜੀ,
ਲੈ ਵੀ ਚੱਕੋ 15 ਕਿਲੋ ਤੋਂ ਦੋਸਤੋ ਬੌਲੇ ਬੌਲਾ ਸਟਾਰਟ ਆ।
ਆਪਾਂ ਲੀਟਰ ਨਾਲ ਮਿਲ ਦਾਂਗੇ 15 ਕਿਲੋ।
ਆਹ ਦੇਖੋ, ਸੋ ਸੁਬਾ ਤੀਜਾ ਕੋਈ ਮੰਨ ਕੇ ਇਹ ਗਾਂ ਦਾ ਸੌਦਾ ਕਰ ਲੇ।
ਸਵੇਰੇ ਆਈ ਏ ਆ ਤੁਹਾਡੇ ਗਾੜੀ ਗਾੜੀ। ਤੇ ਵੇਖੋ ਟੂਪਾਂ ਹੀ ਬੰਨੀ ਫਿਰਦੀ ਕਰਮਾਂ ਵਾਲੀ। ਇਹ ਨਾ ਕੋਈ ਵੀਰ ਇਹਨੂੰ ਆਖੇ ਵੀ ਟਾਈਮ ਲੱਗਾ।
ਆਹ ਦੇਖੋ, ਆਹ ਵੇਖੋ ਜੀ, ਵੀ ਟੋਕਰੇ ਜਿੱਡਾ ਲੇਵਾ ਕਰਮ ਵਾਲੀ ਦਾ ਹੈ।
ਹਾਂਜੀ ਹਾਂਜੀ, ਕੱਦ ਨਾਲੋਂ ਵੱਧ ਲੜਨ ਡਈ ਆ।
ਹਾਂ ਲਓ ਜੀ, ਇੱਧਰ ਵੇਖੋ, ਠੀਕ ਆ ਜੀ, ਖੇਡਾਂ ਹੀ ਪਰਾਂ ਦੀਆਂ ਹੋ ਗਈਆਂ ਕਿ।
ਹਾਂਜੀ, ਤੇ ਚਵਾਈ ਵੀ ਮੋਟਰ ਹੀ ਆ ਤੇ।
ਆਹ ਵੇਖੋ, ਹਾਂ, ਸੋ ਲੇਵਾ ਦੋਸਤੋ ਬਹੁਤ ਸੋਹਣਾ, ਕਰਮ ਵਾਲੀ ਪੰਡ ਬੰਨੀ ਖੜੀ ਥੱਲਿਓ। ਤੇ 15 ਕਿਲੋ ਬੌਲੇ ਤੋਂ ਸਟਾਰਟਿੰਗ ਆ।
ਹਾਂਜੀ
ਅੱਜ ਤੀਜਾ ਦੂਜਾ ਤੀਜਾ ਦਿਨ ਹੀ ਆ, ਠੀਕ ਆ,
ਹਾਂਜੀ। ਅਗਲੇ ਦੀ ਸੇਵਾ ਨਾ ਭਾਵੇਂ 20 ਕਰ ਜੇ ਤੇ ਭਾਵੇਂ 18 ਕਰ ਜੇ, ਆਪਣੇ ਜਿਹੜਾ ਆਪਣੇ ਘਰੇ ਹੁਣ ਆਪਾਂ 15 ਕਿਲੋ ਮਿਲ ਦਾਂਗੇ ਇਹਦੇ ਥੱਲੇ।
ਠੀਕ ਆ।
ਹਾਂਜੀ,
ਤੇ ਬਾਕੀ ਚਵਾਈ ਚੁਈ ਦੀ ਇਹ ਵੀ ਉਸ ਤਰ੍ਹਾਂ ਸਿਰੇ
ਇਹ ਇੱਕ ਨੰਬਰ ਹੈ ਵੀਰ ਜੀ।
ਵੀ ਸਿਰਾ ਸੱਟਾਂ ਹੀ ਆ ਗੱਲਾਂ ਅੱਜ, ਠੀਕ ਆ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਵੀ ਜਿਹੜੀ ਗਾਂ ਬਿਲਕੁਲ ਚਵਾਈ ਚੁਈ ਵਾਲੇ ਪਾਸਿਓਂ ਵੀ ਖਰੀ ਆ, ਬਿਲਕੁਲ ਸਾਫ ਸੁਥਰੀ ਆ।
ਹਾਂਜੀ
ਤੇ 15 ਕਿਲੋ ਬੌਲਾ ਬਿਲਕੁਲ ਭਰਾ ਕੋਈ ਆਪਣਾ ਮਿੰਤੀ ਗਿਣਤੀ ਕਰ ਸਕਦਾ, ਮਿਣ ਕੇ ਲੈ ਕੇ ਜਾ ਸਕਦਾ, ਠੀਕ ਆ, ਠੀਕ ਆ ਜੀ। ਬਾਕੀ ਹਵਾਨੇ ਚੱਡੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ।
ਆਪਾਂ ਜਿੱਥੋਂ ਤੱਕ ਮੌਕੇ ਤੇ ਦੇਖ ਰਹੇ ਆ ਉਹ ਗੱਲਬਾਤ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਾਕੀ ਥਣ ਪੂਰਾ ਹੱਥੀ ਮੁੱਠੀ ਵਾਲਾ, ਚਵਾਈ ਚੁਈ ਦੇ ਵਿੱਚ ਕਿਸੇ ਭੈਣ ਨੇ ਚਵਾਈ ਕਰਨੀ ਆ ਜਾਂ ਕੋਈ ਛੋਟਾ ਬੱਚਾ ਬਹਿ ਕੇ ਚਵਾਈ ਕਰ ਲੂਗਾ, ਠੀਕ ਆ। ਤੇ ਮਗਰ ਵੱਛੀ ਇਹਦੇ ਵੀ, ਠੀਕ ਆ। ਆਹ ਦੇਖੋ, ਹਾਂ
ਦੇਖੋ ਟੂਮਾ ਹੀ ਬੰਨੀ ਫਿਰਦੀ ਆ ਤੇ।
ਹਾਂ, ਆਹ ਦੇਖੋ ਜੀ, ਕਰੋ ਗੱਲ ਹੈ ਬਲਜੀਤ।
ਹਾਂਜੀ
ਲੈ ਵੀ ਬਲਜੀਤ, ਦਈਏ ਕਿੰਨੇ ਦੀ ਆਪਾਂ ਇਹ?
ਵੀਰ ਜੀ, ਵੈੜ ਤੇ ਭਾਵੇਂ ਵੇਚ ਦਿੰਦੇ 60,000 ਦੀ ਜੇ ਰਾਜੀ ਹੁੰਦੀ ਥੋੜੀ ਜੀ ਤੇ।
ਆਹ
ਅੱਜ ਆਪਾਂ ਮੁੱਲ ਕਰਾਂਗੇ ਇਹਦਾ 55,000।
ਆਹ
55,000 ਰੁਪਏ ਜੋ 3,000 ਰੁਪਏ ਛੱਡ ਦਾਂਗੇ।
55 ਚੋਂ 52 ਦੀ।
ਹਾਂ, 52,000 ਦੀ ਦੇ ਦਾਂਗੇ। ਹਾਂਜੀ
ਅੱਜ ਤਾਂ ਸੇਮੇ ਸ਼ਾਹਬਾਜ਼ਪੁਰ ਨੂੰ ਬੋਲਣ ਨਹੀਂ ਦੇਣਾ।
ਬਸ ਹੁਣ ਉਹਨੇ ਬੋਲਣ ਨੀ ਦੇਣਾ, ਉਹਨੇ ਛੱਡਤਾ ਜੋਸ਼ ਨੂੰ।
ਆਹੋ,
ਰਹਿ ਵੀ ਰਹਿ
ਤੇ ਬਾਕੀ
ਅੱਜ ਦਾ ਬਲਜੀਤ ਵੀ ਕਹਿੰਦਾ ਨੇੜੇ
ਪਟਾਕਿਆਂ ਨੂੰ ਚੱਲੀ ਜਾਂਦਾ।
15 ਕਿਲੋ ਅੱਜ ਆਪਣੇ ਘਰੋਂ ਮਿਲ ਲੇ ਕੋਈ।
ਆ, ਉਦੋਂ ਸੇਮੇ ਨੂੰ ਕਹਿੰਦਾ ਸੀ ਚਾਬੀ ਤੇ ਛੱਡਿਆ, ਤੇ ਅੱਜ ਬਲਜੀਤ ਵੇਖ ਲਾ ਤੂੰ ਹੈ।
ਆਜ ਮੈਨੂੰ ਫੋਨ ਹੀ ਮਿਲਦਾ ਤੇ
15 ਕਿਲੋ ਆਪਣੇ ਘਰੋਂ ਮਿਲ ਲੇ ਕੋਈ।
ਠੀਕ ਆ, ਠੀਕ ਆ।
ਹਾਂਜੀ, ਅਗਲੇ ਦੀ ਸੇਵਾ ਨਾਲ ਭਾਵੇਂ 20 ਕਰ ਜੇ, 18 ਕਰ ਜੇ। ਤੇ ਬਾਕੀ ਹੈਗੀ ਦੁੱਧ ਵਾਲੀ ਜੋ।
ਲਓ ਦੋਸਤੋ ਨਾ ਆ, ਨਹੀਂ ਚੰਗੀ ਆ, ਜਿੰਨਾ ਵੀ ਲੇਵਾ ਕੋਈ ਢਲਕਮਾ ਨੀਗਾ, ਜਿੰਨਾ ਵੀ ਲੇਵਾ ਟਿਕਾਣੇ ਤੇ ਆ।
ਹਾਂਜੀ, ਥਾਣ ਵੇਖੋ ਕਿੱਡਾ ਵਧੀਆ ਲੱਗਾ। ਹਾਂਜੀ ਹਾਂਜੀ, ਕਿਤੇ ਕਰਮਾਂ ਵਾਲੀ ਨੇ ਹਿਲ ਜਾਣਾ ਕਿਤੇ
ਆਹ ਦੇਖ, ਆ ਕੋਈ ਚੱਜ ਚੇਤਾ ਹੀ ਨਹੀਂ ਕਿ ਹੈ। ਆਹ ਵੇਖੋ, ਠੀਕ ਆ ਜੀ।
ਬੱਚਾ ਦਾ।
ਉਹ ਬੱਚਾ
ਕੋਈ ਗੱਲ ਨਹੀਂ, ਬੱਚਾ ਲਾ ਕੇ, ਕੋਈ ਗੱਲ ਨਹੀਂ, ਬੱਚਾ ਲਾ ਕੇ ਕੋਈ ਵੀ ਆਪਣਾ, ਤੁਸੀਂ ਬਲਜੀਤ ਬੱਚਾ ਲਾ ਦਿਓ ਇੱਕ ਵਾਰੀ, ਬੱਚਾ ਲਾ ਦਿਓ, ਨਾਲ ਦੀ ਨਾਲ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ ਆਪਾਂ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ, ਬੌਲੇ ਦੀ ਥਾਂ ਬੌਲਾ ਤੁਸੀਂ ਮੰਨ ਕੇ ਜਿਹੜਾ ਹੁਣ ਸੌਦਾ ਕਰ ਲਿਓ। ਦੁੱਧ ਅੱਗੇ ਸੇਵਾ ਦਾ, ਚੰਗੀ ਗਾਂ, ਠੀਕ ਹੈ, ਦੁੱਧ ਚੰਗਾ ਚਵਾ ਜਾਊਗੀ।
ਕੌਣ ਖਾਣਾ ਲਵਾ
ਹਾਂ
ਮਗਰ ਵੱਛੀ ਆ।
ਹਾਂ, ਵੱਛੀ ਮਗਰ, ਦੋ ਵਹਿੜਾਂ ਤੇ ਮਗਰ ਹੀ ਵੱਛੀਆਂ ਨੇ।
ਹਾਂਜੀ,
ਮਾਰ ਦੇ ਧਾਰਾਂ।
ਆ ਫੜੇ
ਲੈ ਵੀ। ਠੀਕ ਆ ਜੀ, ਠੀਕ ਆ, ਸਾਰੇ ਥਣਾਂ 'ਚ ਮਾਰ ਦੋ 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 ਚਾਰ ਚਾਰ। ਲਓ ਜੀ, ਠੀਕ ਆ ਜੀ। ਸੋ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਠੀਕ ਆ ਜੀ। ਇਹ ਮਗਰਲੇ ਥਣਾਂ ਦੀ ਚੁਆਈ ਤੁਸੀਂ ਕਰੋ ਚੈੱਕ। ਆਹ ਦੇਖੋ, ਠੀਕ ਆ ਜੀ। ਲੈ ਜੀ, ਆ ਬਹੁਤ ਵਧੀਆ, ਠੀਕ ਆ।
ਪਾਉਂਦੀ ਖਲਾਰੇ ਕਿ ਨਹੀਂ? ਹਾਂਜੀ,
ਸੋ ਇਹਦਾ ਜਿਹੜਾ ਦੋਸਤੋ ਮੁੱਲ ਵੀ ਨੋਟ ਕਰਾ ਦਿੱਤਾ ਤੁਹਾਨੂੰ, ਕੋਈ 2-2000 52,000 ਦੀ, ਹਾਂ ਨਾ 55,000 ਕੀਤਾ ਸੀ, ਸਾਰੀਆਂ ਲੈਸਾਂ ਲੂਸਾਂ ਕਰਕੇ, ਛੋਟ ਛੱਪੇ ਕਰਕੇ, ਠੀਕ ਆ।
52,000 ਦੀ ਦਵਾਂਗੇ। ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਦੋ ਵਹਿੜਾਂ ਤੁਹਾਨੂੰ ਆਪਾਂ ਹੋਰ ਦਿਖਾ ਦਿੰਨੇ ਆ। ਇਹ ਗੱਭਣ ਆ, ਇੱਕ ਤਾਂ ਤਕਰੀਬਨ ਮੈਨੂੰ ਦਿਖਾਈ ਦੇ ਰਹੀ ਹੈ ਵੀ ਤਿਆਰੀ ਦੇ ਵਿੱਚ ਹੀ ਆਉਂਦੀ ਜਾਂਦੀ ਕਰਮਾਂ ਵਾਲੀ ਆ ਜਿਹੜੀ।
ਹਾਂਜੀ,
ਇਹ ਬਲਜੀਤ ਪਹਿਲਾਂ ਦਿਖਾ ਦਈਏ ਇਹਦਾ। ਤੇ ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਪਿਓਰ।
ਦੂਸਰਾ ਸੂਆ ਤੇ ਆਉਂਦੀ ਜਾਂਦੀ ਹੈ ਇਹ ਵੀ ਦਿਨਾਂ ਦੇ ਵਿੱਚ ਹੀ।
ਹਾਂਜੀ, ਆਉਂਦੀ ਆ ਗਈ ਆ ਕਿ ਕਰਮਾਂ ਵਾਲੀ ਸਮਝ ਲਓ ਨਾ, ਬਸ ਦਿਹਾੜੀ ਦਿਹਾੜੀ ਚ ਭਰਦੀ ਆਉਂਦੀ ਚੱਡਾ।
ਹਾਂ, ਆਹ ਦੇਖੋ। ਠੀਕ ਆ ਜੀ। ਲਓ ਵੀ ਦੂਜਾ ਸੂਆ, ਠੀਕ ਆ ਜੀ। ਤੇ ਦਿਨ ਵੈਸੇ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਲੱਤ ਵਾਹਵਾ ਗਈ ਹੈ ਥੱਲਿਓ, ਲੈ ਜੇ ਲੈ ਜੇ ਦੋ ਲੈ ਜੇ ਚਾਰ ਲੈ ਜੇ, ਇੰਨੇ ਦਿਨਾਂ ਦੇ ਵਿੱਚ ਘੰਟਿਆਂ ਘੰਟਿਆਂ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਅੱਜ ਹੋਰ ਤੇ ਕੱਲ ਗੱਲ ਹੋਰ ਬਣ ਜਾਣੀ ਆ। ਆਹ ਵੇਖੋ,
ਕੱਦ ਬੁੱਤ ਵਾਲੀ ਆ।
ਹਾਂ, ਬਾਕੀ ਹਾਈਟ ਕੱਦ ਕੁੱਦ ਵੀ ਬਲਜੀਤ ਸਾਹਿਬ ਪੂਰਾ ਵੱਡਾ ਹੀ ਇਹਦਾ।
ਹਾਂਜੀ ਹਾਂਜੀ,
ਆਹ ਦੇਖੋ, ਠੀਕ ਆ ਜੀ। ਸੋ ਕੋਈ ਭਰਾ ਕੱਦ ਛੋਟਾ ਮੰਨ ਕੇ ਨਾ ਸੌਦਾ ਕਰੇ ਵੀ ਦੂਰੋਂ ਨੇੜਿਓਂ ਕਿਸੇ ਵੀਰ ਦਾ ਮਨ ਦੇ ਵਿੱਚ ਡਾਊਟ ਆ ਜਾਂਦਾ ਵੀ ਕਦੇ ਛੋਟਾ ਕੱਦ ਨਾ ਹੋਵੇ, ਮੀਡੀਅਮ ਨਾ ਹੋਵੇ, ਕੱਦ ਵੱਡਾ ਬੈਠਦਾ, ਠੀਕ ਆ ਜੀ। ਦੂਜਾ ਸੂਆ, ਸੋ ਤਿਆਰੀ ਦੇ ਵਿੱਚ ਜੁੱਟੀ ਆਉਂਦੀ ਕਰਮਾਂ ਵਾਲੀ, ਚਲੋ ਜਿੰਨੇ ਦਿਨ ਵੀ ਲੈ ਜੇ, ਸੋ ਪ੍ਰੋਪਰ ਤਿਆਰੀ ਕਰਕੇ ਸੂਪੇ ਤੇ ਫੇਰ ਗੱਲ ਆ। ਆਹ ਵੇਖੋ, ਠੀਕ ਆ ਜੀ।
ਹਾਂ, ਠੀਕ ਆ ਜੀ, ਠੀਕ ਆ। ਇਹਦਾ ਬਲਜੀਤ ਕੀ ਮੁੱਲ ਵਾੜੀ, ਦੇਣੀ ਕਿੰਨੇ ਦੀ ਅੱਜ ਆਪਾਂ?
ਇਹਦਾ ਵੀਰ ਜੀ ਕੋਈ 55 ਨਹੀਂ, ਕੋਈ 50 ਨਹੀਂ।
ਆ।
ਹਾਂ ਨਾ 46,000 ਦੀ ਦੇ ਦਾਂਗੇ।
46,000 ਦੀ?
ਹਾਂਜੀ।
ਯੈਸ ਨੋ ਵਾਲਾ ਹੀ ਕੰਮ।
500 ਰੁਪਇਆ ਹੋਰ ਛੋੜ ਕਰ ਦਾਂਗੇ।
45.5।
45.5 ਦੀ ਦੇ ਦਾਂਗੇ। ਤੇ ਬਾਕੀ ਵੱਛੀ ਕੋਈ ਸਾਂਭ ਲੇ ਤੇ ਵੱਛੀ 55,000 ਦੀ ਵਿਕੂਗੀ ਤਿਆਰ ਹੋ ਕੇ।
ਲਓ ਜੀ। ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਅੱਜ 45,500 ਦੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਕੋਈ 500 ਰੁਪਇਆ ਲੈਸ ਕਰ ਦਿੱਤੀ ਆ, 46,000 ਇਹਦੀ ਮੰਗ ਆ ਤੇ 45.5 ਦੀ ਮਿਲ ਜੂਗੀ। ਤੇ ਕੋਈ ਭਰਾ ਚੰਗੀ ਹੱਥ ਹੁੱਥ ਫੇਰਨ ਵਾਲੀ, ਕੋਈ ਸੇਵਾ ਕਰਨ ਵਾਲਾ ਲੈ ਗਿਆ, ਠੀਕ ਆ ਜੀ। ਤੇ ਦੁੱਧ ਵੀ ਚੋਵੋਗੇ ਤੁਸੀਂ ਨਾਲ ਦੀ ਨਾਲ, ਇਹ ਵੀ ਕਰਮਾਂ ਵਾਲੀ ਰਾਜੀ ਹੋਗੀ ਤੇ ਗੱਲਾਂ ਇਹ ਵੀ ਪਰਾਂ ਦੀਆਂ ਨੇ, ਪੜਤਾ ਬੜਾ ਜਾਇਜ਼ ਆ। ਇੱਧਰ ਇੱਕ ਤੁਹਾਨੂੰ ਦਿਖਾਉਣੇ ਆ ਵੈੜ ਹੋਰ ਆਪਾਂ, ਪੂਰੀ ਨਿੱਗਰ ਜੰਮੀ ਪਲੀ
ਹਾਂਜੀ।
ਟੌਪਸ ਲੱਗੇ ਨੂੰ ਟੌਪਸ ਆ।
ਫੁੱਲ ਰਾਜੀ ਆ। ਆਹ ਵੇਖੋ ਜੀ, ਆਹ ਵੇਖੋ ਕਲਿੱਪ ਸਿੰਗ ਹੈ।
<laughs>
ਹਾਂ, ਆ ਬਲਜੀਤ, ਇਹ ਸੂਆ ਕਿਵੇਂ?
ਇਹ ਦੂਜਾ ਸੂਆ ਵੀਰ ਜੀ।
ਇਹ ਗੱਭਣ ਆ ਗਈ ਹਨਾ?
ਮੂੰਹ ਮੇਰੇ ਹਿਸਾਬ ਨਾਲ 6 ਦੰਦ ਹੋਣੀ ਏ।
ਅੱਛਾ ਜੀ।
ਹਾਂਜੀ।
ਕੰਨੀਆਂ ਕੁੰਨੀਆਂ ਵੇਖ ਲੈ ਜੇ ਤਾਂ ਮਾੜਾ ਜਿਹਾ।
ਵੇਖ ਲਈਏ।
ਖਲੋਤੀਆਂ ਵੇਖ ਲੈ, ਦੱਸਿਆ ਜੀ। ਕੰਨੀਆਂ ਕੰਨੀਆਂ ਖੜੀਆਂ ਨੇ।
ਹਾਂ, ਖਲੋਤੀਆਂ। ਹਾਂਜੀ, ਵੇਖ ਲਾ।
ਦੋ ਦੇ ਚੌਕ ਛੇ ਆ, ਕੰਨੀਆਂ ਚੱਕਣੀਆਂ ਸ਼ੁਰੂ ਕੀਤੀਆਂ, ਬਰਾਬਰ ਨਹੀਂ ਕੀਤੀਆਂ ਜੇ।
ਹਾਂਜੀ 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 ਹਾਂਜੀ।
ਆ ਲੈ ਬਲਜੀਤ ਤੋਰ। ਲਓ ਵੀ ਦੋਸਤੋ, ਇਧਰ ਮਾਰੋ ਨਿਗਾਹ, ਠੀਕ ਆ ਜੀ। ਸੋ ਵਜਨ ਵਟਾ ਚੈੱਕ ਕਰੋ।
ਹੋ ਜਾ।
ਸੋ ਸਮਾਂ ਹਜੇ ਲੈਂਦੀ ਆ, ਠੀਕ ਆ। ਆਹ ਵੇਖੋ, ਇਹ ਵੀ ਬਲਜੀਤ ਹੱਥ ਦੀ ਖੇਡ ਦੀ ਲੈ ਜੂ ਦਿਨ ਅਜੇ 8 10
ਹਾਂ, ਅਸਲੀ ਖੇਡਦੀ ਵੀਰ ਜੀ, ਇਹਨੇ ਲੈ ਜਾਣੇ ਅਜੇ 15 ਦਿਨ।
ਆ, 10 15 ਦਿਨ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਆ। ਲਓ ਜੀ, ਖੁੱਲੇ ਡੁੱਲਾ ਦੋਸਤੋ, ਸਮਾਂ ਬਾਕੀ ਅਜੇ 10 ਤੋਂ 15 ਕੁ ਦਿਨ ਘੱਟੋ ਘੱਟ। ਤੇ ਕੱਦ ਇੱਕ ਪਹਿਲਾਂ ਵੈੜ ਆਪਾਂ ਤੁਹਾਨੂੰ ਵੈੜ ਦਿਖਾਈ ਆ ਵੀ ਚੌਥੇ ਨੰਬਰ ਤੇ, ਠੀਕ ਆ ਜੀ।
ਬਾਕੀ ਕਾ
ਕੱਦ ਇਹਦਾ ਵੀ ਤਕਰੀਬਨ ਓਡਾ ਹੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਫੈਸ਼ਨ ਫੂਸ਼ਨ ਕਰੋ ਚੈੱਕ ਤੁਸੀਂ, ਠੀਕ ਆ ਜੀ। ਸੋ ਕਲਿੱਪ ਬਣੇ ਹੋਏ ਆ, ਸਿੰਗ ਬਿਲਕੁਲ ਥੋੜੇ ਥੋੜੇ, ਅੱਧਾ ਅੱਧਾ, 2 2 2.5 2.5 ਇੰਚ।
ਹਾਂਜੀ, ਇੱਥੇ ਬੰਨ ਲੈਨੇ ਆ।
ਹਾਂ ਹਾਂ, ਠੰਡੀ ਠੁੰਡੀ ਆ ਪੂਰੀ, ਇਹਨੇ ਕਰਮ ਵਾਲੀ ਨੇ ਕੀ ਆਖਣਾ।
ਮੈਂ ਨਾ ਠੰਡੀ ਸੀਲ ਆ ਤੇ ਤੁਹਾਨੂੰ ਪਤਾ ਜਾਤ ਪਾਤ ਆ।
ਹਾਂ
ਵੇਖੋ ਆ ਸਾਰੀ ਅਜੇ ਝੋਲੀ ਬਣ ਬਣ ਕਮਲੀ ਹੋ ਜੂਗੀ ਕਰਮਾਂ ਵਾਲੀ।
ਹਾਂ ਸਹੀ ਹੈ ਜੀ, ਠੀਕ ਹੈ, ਠੀਕ ਹੈ। ਲੈ ਵੀ ਬਲਜੀਤ, ਚਲੋ ਇਹ ਵੀ ਕੋਈ 10 15 ਕੁ ਦਿਨ ਹਜੇ ਕਿਸੇ ਭਰਾ ਨੇ ਸਾਂਭਣੀ ਹੈ। ਤੇ ਅੱਜ ਕਿੰਨੇ ਦੇ ਦੇ ਰਿਹਾ ਇਹ?
ਹਾਂਜੀ ਵੀਰ ਜੀ, ਜੇ ਤੇ ਵੱਛੀ ਤਿਆਰ ਕਰਕੇ ਵੇਚੀਏ ਫਿਰ ਤੇ ਵੱਛੀ ਕਰਦੀ 70 70।
ਆ ਆ
ਅੱਜ ਮੁੱਲ ਇਹਦਾ ਕਰਾਂਗੇ 65,000 ਰੁਪਇਆ, 60,000 ਚ ਮਾਨਤਾਨ ਕਰ ਦਾਂਗੇ।
ਅੱਛਾ, 60 ਚੋਂ ਹੋਰ
ਹਾਂਜੀ, ਹਾਂ ਨਾ 58,000 ਦੀ ਦੇ ਦਾਂਗੇ।
58 ਦੀ।
ਹਾਂਜੀ, ਤੇ ਬਾਕੀ ਜੇ ਵੱਛੀ ਸਾਂਭ ਕੇ ਵੇਚੀਏ ਫਿਰ ਵੱਛੀ ਵਿਕੂ 70,000 ਦੀ।
ਠੀਕ ਹੈ, ਠੀਕ ਆ ਜੀ,
ਤੁਹਾਨੂੰ ਪਤਾ ਕਿੱਡਾ ਕੱਦ ਬੁੱਤ ਵੱਛੀ ਦਾ।
ਬਿਲਕੁਲ ਬਿਲਕੁਲ। ਲਓ ਵੀ ਅਜੇ ਭਰਨਾ, ਠੀਕ ਆ ਜੀ, ਬੰਨਾ ਥੰਨਾ ਵੈੜ ਨੇ ਤੇ ਕੱਚੀ ਕਰਕੇ ਆ ਕੋਈ 10 15 ਕੁ ਦਿਨ।
ਹਾਂਜੀ, ਸਿਰਫ ਕੱਚੀ ਕੱਚੀ ਆ ਜੇ। ਹਾਂਜੀ, 12 13 ਦਿਨ ਲੈਣੇ ਅਜੇ ਵੱਛੀ ਨੇ।
ਹਾਂ, ਚਲੋ ਆਈਡੀਆ ਕੋਈ 10 15 ਦਿਨ, ਪਰ ਕਰਮਾਂ ਵਾਲੀ ਨੇ ਜਦੋਂ ਵਲਣ ਤੇ ਆਏਗੀ ਤਾਂ ਕਿੰਨੇ ਕੁ ਦਿਨਾਂ 'ਚ ਤਿਆਰੀ ਕਰ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ 58,000 ਦੀ ਮਿਲ ਜੂਗੀ, ਪੂਰੀਆਂ ਛੋਟਾਂ ਕਸਰਾਂ ਕੱਢ ਕੇ, ਠੀਕ ਆ। ਤੇ ਬਾਕੀ ਲੇਵੇ ਹਵਾਨੇ ਦੀ ਜਿੰਨੇ ਵੀ ਆ ਸਾਫ ਸੁਥਰੀ ਆ, ਠੀਕ ਆ। ਸੋ ਚਾਰ ਥਣ ਆ, ਥੋੜੇ ਲਾਗਿਓਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਠੀਕ ਹੈ ਜੀ, ਠੀਕ ਆ। ਲਓ ਵੀ ਇਹ ਅੱਜ ਨਗ ਨੇ ਟੋਟਲ 5, ਠੀਕ ਆ ਜੀ। ਸੋ ਪੰਜ ਐਨੀਮਲ ਨੇ। ਐਡਰੈਸ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਹੀ ਦੱਸਤਾ, ਠੀਕ ਆ ਜੀ। ਬਾਕੀ ਇੱਥੇ ਆਓ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਜਿਹੜੇ ਪਸ਼ੂ ਗੱਭਣ ਹੁੰਦੇ ਆ, ਆਪਣਾ ਤਿੱਪ ਕੇ ਸੋਏ ਸੋਏ ਪਸ਼ੂ ਨੂੰ ਕੋਈ ਦੋ ਟਾਈਮ ਚੋ ਕੇ ਤੇ ਪੜਤਾ ਹਰੇਕ ਤਰ੍ਹਾਂ ਦੇ ਆ, ਬਿਲਕੁਲ ਜਾਇਜ਼ ਤੇ ਜੈਨੂਅਨ ਰੇਟਾਂ ਦੇ ਉੱਪਰ ਹੀ ਪਸ਼ੂ ਆ, ਠੀਕ ਆ ਜੀ। ਸੋ ਜਿਹੜਾ ਕੋਈ ਭਰਾ ਥੋੜੇ ਪੈਸੇ ਵੀ ਖਰਚ ਕਰਨਾ ਚਾਹੁੰਦਾ, ਉਹਦੇ ਵੀ ਬਿਲਕੁਲ, ਠੀਕ ਆ ਜੀ, ਭਾਅ ਅੰਡਰ ਹੀ ਆ ਜਿਹੜੇ ਸਾਰੇ ਪਸ਼ੂ ਆ। ਤੇ ਬਲਜੀਤ, ਇਹ ਨਗ ਨੇ ਅੱਜ ਟੋਟਲ?
ਹਾਂਜੀ ਹਾਂਜੀ।
ਤੇ ਨੰਬਰ ਆਪਣੇ ਜ਼ਰੂਰ ਕਰੋ ਸਾਂਝੇ ਇੱਕ।
ਨੰਬਰ ਆਪਣਾ 73407 40212।
9814861459।
ਠੀਕ ਆ ਜੀ। ਤੇ ਛੋਟਾਂ ਤਾਂ ਅੱਜ ਸੇਮੇ ਵੀਰ ਕੀਤੀਆਂ ਨਹੀਂ ਤੇ ਨੰਬਰ ਦਿੱਤਾ।
ਉਹ ਅੱਜ ਫਿਰ ਇਹਨੇ ਕੋਣ ਨਹੀਂ ਦਿੱਤਾ ਸੰਧੂ ਸਾਹਿਬ, ਅੱਜ ਇਹਨੇ ਤੇਰਾ ਜ਼ਿਆਦਾ ਕਰ ਗਿਆ ਦੁਨੀਆ ਦੇ।
ਅੱਛਾ, ਵੀ ਇਹਨੇ ਕਰਤੀਆਂ ਸਾਰੀਆਂ ਅੱਜ, ਇਹਨੇ ਲਾ ਲਾ ਸੁੱਟ ਤੇ ਸਾਰੇ।
ਇਹਨੂੰ ਮੈਂ ਕੀ ਕਹਾਂ, ਚੱਲ ਅੱਜ ਚੇਲੇ ਨੂੰ ਚੱਲਣ ਦੇਗਾ ਉਸਤਾਦ ਦੇ ਅੱਗੇ।
ਚਲੋ ਵਧੀਆ ਵਧੀਆ, ਠੀਕ ਆ, ਠੀਕ ਆ। ਲਓ ਵੀ ਦੋਸਤੋ, ਇਹ ਅੱਜ ਨਗ ਸੀਗੇ, ਠੀਕ ਆ ਜੀ। ਪਸ਼ੂ ਆਪਾਂ ਤੁਹਾਨੂੰ ਕੱਲਾ ਕੱਲਾ ਦਿਖਾ ਦਿੱਤਾ। ਪੰਜ ਐਨੀਮਲ ਨੇ, ਤਕਰੀਬਨ ਤਿੰਨ ਵਿੱਚੋਂ ਗੱਭਣ ਸੀ, ਇੱਕ ਵੱਛੀ ਬਹੁਤ ਪਿਆਰੀ ਦਿਖਾਈ ਆਪਾਂ ਤੁਹਾਨੂੰ। ਵਹਿੜਾਂ ਵੈਸੇ ਸਾਰੀਆਂ ਬਹੁਤ ਚੰਗੀਆਂ ਨੇ ਤੇ ਵੱਛੀ ਜਿਹੜਾ ਮੇਰਾ ਵੀਰ ਕੋਈ ਸ਼ੌਂਕ ਰੱਖਦਾ, ਇੱਕ ਬੁਲਬੁਲ ਦਾ ਬੱਚਾ ਹੀ ਆ, ਬਾਜ ਦਾ ਬੱਚਾ ਵਿਖਾਇਆ, ਠੀਕ ਆ ਜੀ। ਤੇ ਇੱਥੇ ਆਣ ਕੇ ਆਪਣੀ ਨਿਰਖ ਪਰਖਾ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।